ਰਾਜਾ ਭਰਾਓ ਲੱਖਪਾ ਦਾ ਦੋ ਦਹਾਕਿਆਂ ਤੋਂ ਲਗਾਤਾਰ ਹਕੂਮਤ ਦਾ ਜ਼ਬਰ ਆਤਵਾਦੀਆਂ ਕੇ ਲੋਕਾਂ ਤੇ ਵਧ ਰਿਹਾ ਹੈ ਇਹ ਉਹ ਲੋਕ ਨੇ ਜਿਹੜੇ ਅਰਧ ਮਨੁੱਖੀ ਜੀਵਨ ਜੀ ਰਹੇ ਆ ਇਹ ਉਹ ਲੋਕ ਨੇ ਜਿੰਨਾਂ ਨੇ ਕਦੇ ਅਰਦੇ ਰਜਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੀ ਇਹ ਉਹ ਲੋਕ ਨੇ ਜਿਹੜੇ ਹਕੂਮਤਾਂ ਨੇ ਜਨੇ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ ਫਿਰ ਵੀ ਜਦੋਂ ਇਹ ਸਰਕਾਰ ਨੇ ਵੀ ਇਗਨੋਰ ਕਰ ਰੱਖੇ ਨੇ ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਦਾ ਪਿਆ ਕੀ ਰੌਲਾ ਪਿਆ ਸਰਕਾਰ ਇਹਨਾਂ ਤੇ ਕਿਉਂ ਜ਼ਬਰਦਸਤ ਆ ਰਹੀ ਕਿਉਂਕਿ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਆ ਸਾਥੀਓ ਕਿ ਵਿਸ਼ੇਪਾਲ ਸੰਸਥਾ ਦੀਆਂ ਨਵੀਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਦੀ ਵਿਸ਼ੇਪਾਲ ਸਿੱਥਿ ਸਿੱਕੀ ਦੇ ਦਰਸ਼ਨ ਕੀਤੇ ਨੇ ਇੱਥੇ ਜ਼ਬਰ ਤਿੱਖਾ ਹੋਣਾ 1991 ਤੋਂ ਬਾਅਦ ਲਗਭਗ 2000 ਦੇ ਵਿੱਚੇ ਆਪਾਸੇ ਇਲਾਕੇ ਦੇ ਉੱਤੇ ਨਜ਼ਰ ਪਈ ਇਹ ਸਿਰਫ ਨਹੀਂ ਕਿਹਾ ਉਹ ਅਨੁਲੁਖੀ ਜੀਵਨ ਜੀ ਰਹਿਣਾ ਹੈ ਨਾ ਮਨੁੱਖ ਦਾ ਨਾ ਜੀਵਨ ਦੇ ਵਿੱਚ ਪਾਉਣਾ ਹੈ ਇਹ ਕਰਕੇ ਨਹੀਂ ਕਿ ਇਹਨਾਂ ਨੂੰ ਜੀਵਨ ਦੀ ਜਾਂਚ ਸਕੋਣੀ ਹੈ ਇਹ ਕਰਕੇ ਨਹੀਂ ਰਹਿਣਾ ਵਾਸਤੇ ਰਾਜ ਦੇ ਸਭੇ ਜਹਾਜ਼ ਹੂਲਤਾ ਤੇ ਵਿੱਜੇ ਜਹਾਜ਼ ਹੂਲਤਾ ਮੱਇਆ ਕਰਨੀਆਂ ਨੇ ਸਿਰਫ ਇਹ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚੋਂ ਲੋਕ ਵੱਸ ਰਹੇ ਸੀ ਉਹਦੇ ਵਿੱਚ ਖਣ ਤੇ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ ਉਹ ਪੂਰਨ ਵੱਡੇ ਵੱਡੇ ਕਾਰਪੋਰੇਟਾਂ ਦਾ ਕਰਜ਼ਾ ਕਰਾਉਣਾ ਹੈ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਵਾੜ ਕੇ ਉਹਨਾਂ ਦੇ ਭੱਗੇ ਠਿਕਾਣੇ ਬਣਾਉਣੇ ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਨੇ ਖਣੇਜ ਪਦਾਰਥ ਹੀ ਦੇ ਵਿੱਚ ਕੀਮਤੀ ਧਾਤਾਂ ਨੇ ਜਿਹੜੀਆਂ ਉਹ ਖਣੇਜ ਪਦਾਰਥਾਂ ਨੇ ਜਿਹੜੀਆਂ ਦੇਸ਼ ਲਈ ਪਰ ਖੁੱਲਤ ਵਾਸਤੇ ਦੇਸ਼ ਦੇ ਭਲੇ ਦਾ ਕੰਮ ਹੋ ਸਕਦੇ ਆ ਜੀ ਉਹ ਵਿਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਦੇ ਕਬਜ਼ਾ ਕਰਾਉਣ ਤੇ ਭਾਰਤੀ ਸਰਕਾਰ ਦੀ ਸਹਿਮਤੀ ਹੋਈ ਹੈ ਐਗਰੀਮੈਂਟ ਹੋਇਆ। ਉਦੋਂ ਬਾਅਦ ਹੀ ਗੱਲ ਹੋਈ ਹੈ। ਉਦੋਂ ਬਾਅਦ ਇਸ ਨਾਂ ਤੇ ਵੀ ਸੋਦਾ ਵਿਕਾਸ ਕਰਨਾ ਹੈ। ਤੁਸੀਂ ਛੱਡ ਦਿਓ ਇਹ ਜੰਗਲਾਂ। ਤੁਸੀਂ ਇਹ ਜੰਗਲੀ ਜੀਵਤ ਛੱਡ ਦਿਓ। ਇਹ ਥੋੜੇ ਨਿਕਾਲ ਦਿਓ। ਜਦੋਂ ਸਰਕਾਰ ਨੇ ਇਹ ਧੱਕੇ ਨਾਲ ਦਿੱਤੇ ਆਈ ਹੈ। ਤਾਂ ਉਹਨਾਂ ਨੇ ਵਿਰੋਧ ਕੀਤਾ ਹੈ। ਉਹਨਾਂ ਦੇ ਵਿਰੋਧ ਇਸ ਕੁੱਪ ਚ ਜਿੱਤ ਹੈ। ਕਿ ਜਿਹੜਾ ਜੀਵਨਾ ਸੀ ਜਿਉ ਰਹੇ ਆ ਸਾਨੂੰ ਇਹ ਜੀਵਨ ਜਿਉਣ ਲੈਣ ਦਿਓ ਸਾਡੇ ਵਾਸਤੇ ਤਾਂ ਇਹ ਜੀਵਨ ਬਹੁਤ ਬੜੀਆ ਜੀਵਨ ਹੈ ਸਾਨੂੰ ਨਹੀਂ ਸਾਡੇ ਵਿਕਾਸ ਦੀ ਨਾਲ ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਬੜੀਆ ਜੀਵਨ ਦੀ ਲੋੜ ਕਿਉਂਕਿ ਉਹਨਾਂ ਦਾ ਜੀਵਨ ਤਾਂ ਜੰਗਲਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦੇ ਤਾਂ ਛੱਪਣਾ ਨਸਤੇ ਹੁੰਦੇ ਨੇ ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਵੀ ਸੰਖਿਆ ਜਾਂਦਾ ਸੀ ਜਿੰਨਾ ਬਹੁਤ ਜਿਆਦਾ ਛੁਪੜ ਹੁੰਦੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਜੰਗਲਾਂ ਦੇ ਵਿੱਚ ਰਹਿਣਾ ਅੱਜ ਨਗੇ ਪਿੰਡਾਂ ਰਾਣਾ ਰਹਿਣਾ ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ ਨਗੇ ਪਹਿਰਾ ਨਾਲ ਰਹਿਣਾ ਅਨਮਨੁੱਖੀ ਜੀਵਨ ਵੀ ਉਹਦਾ ਨੂੰ ਜੀਵਨ ਨਾਲ ਗੱਲ ਸੀ ਉਹ ਲੋਕਾਂ ਨੂੰ ਅਜਾੜ ਦਾ ਫੈਸਲਾ ਜਦੋਂ ਹਕੂਮਤ ਨੇ ਕਰਿਆ ਤਾਂ ਉਹਨਾਂ ਨੇ ਨਾ ਕਰਨਾ ਨਾ ਪੀੜ ਦਾ ਨਾਲ ਹਕੂਮਤ ਹਮੇਸ਼ਾ ਚੱਕਰਾਉਂਦੀ ਹੈ ਜਦੋਂ ਕੋਈ ਮੁਦੇ ਪ੍ਰੈਸ ਲਾਤੇ ਕੋਈ ਨਾਪਰ ਹੁੰਦਾ ਤਾਂ ਹਕੂਮਤ ਉਹਨੂੰ ਅੱਤਵਾਦੀ ਉਹਨੂੰ ਮੌਬਾਦੀ ਉਹਨੂੰ ਨਕਸਲਵਾਲੀ ਉਹਨੂੰ ਖਾਲਸਤਾਨੀ ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰ ਦਿਆ ਆਹੀ ਹੋ ਰਹਾ ਹੈ ਜੰਗਲਾਂ ਦੇ ਇਜਾਦ ਵਾਸੀਆਂ ਨਾਲ ਸਰਕਾਰ ਸਰਕਾਰ ਕੋਈ ਉਹਨਾਂ ਦੇ ਮੁਕਾਸਫੀ ਖਾਤਰ ਨਹੀਂ ਗਈ ਆਦਵਾਸੀਆਂ ਤੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ ਉਹ ਆਪਦੇ ਹਿੱਜ ਪੂਰਦੇ ਖਾਤਰ ਗਏ ਨੇ

ਇਹ ਸਾਨੂੰ ਅਜਾੜ ਦੀ ਖਤਰਾ ਇਹਦੇ ਇਹ ਸਾਨੂੰ ਜੋ ਕੱਢਣ ਦੀ ਖਤਰਾ ਇਹਦੇ ਜਦੋਂ ਜਦੋਂ ਵਿਰੋਧ ਹੋਇਆ ਤਾਂ ਉਹ ਨਕਸਲਵਾੜੀ ਦੇ ਬਣ ਗਈ ਉਹ ਮੌਪਾਦੀ ਦੀ ਕਲਾਬੀ ਬਣ ਗਈ ਤੇ ਉਹਨਾਂ ਦੇ ਨਾਮ ਅਗਵਾਈ ਕਰਨ ਵਾਲੀਆਂ ਟੀਮਾਂ ਦੇ ਉਹਨਾਂ ਨੇ ਅੰਤਵਾਦੀ ਕਹਿ ਦਿੱਤੇ ਖਲਾਕ ਹੁੰਦਾ ਕਿਉਂਕਿ ਹੁਸ਼ ਮੁਕਾਬਲੇ ਨੇ ਔਰਤਾ ਦੇ ਸ਼ਹਾਦਤ ਬਲਾਤਕਾਰਾਂ ਦੇ ਦਿੱਤੇ ਸੁਣਿਆ ਇੱਕ ਬਲਾਰੇ ਦਾ ਇੱਕ ਨਿਸ਼ਾ ਆਰਟੀਕਲ ਪੜਿਆ ਇੱਕ ਪਿੰਡ ਦੇ ਵਿੱਚ ਕੋਈ ਸਮਾਜ ਕਰੋਲੇ ਦੀ ਖਾਤਰ ਕਾਠ ਹੋ ਗਿਆ ਪਿੰਡ ਦੇ ਲੋਕਾਂ ਦਾ ਜਿਵੇਂ ਆਤਵਾਸੀ ਕਾਢੇ ਹੋ ਜਾਂਦੇ ਨੇ ਸਭਾ ਲੱਗੀ ਹੋਈ ਸੀ ਇਕੱਠੀ ਹੋਈ ਤੇ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਉਹ ਗੱਲਬਾਤ ਨਾਲ ਕਿਸੇ ਸੂਈ ਦੇ ਕੇ ਆ ਜੇ ਪਿੰਡ ਦੇ ਆਤਵਾਸੀ ਲੋਕ ਇਕੱਠੇ ਹੋ ਗਏ ਫੌਜ ਨੇ ਕਿਰਾ ਪਾਇਆ ਕਿਰਾ ਪਾ ਕੇ ਕੋਈ ਰੋਟਸ ਨਹੀਂ ਦਿੱਤਾ ਕੋਈ ਇਹ ਵੀ ਕਹਿ ਰਿਹਾ ਤੁਸੀਂ ਕੀ ਕਰਦੇ ਹੋ ਕੋਈ ਪੁੱਛਿਆ ਨਹੀਂ

ਕੀ ਮੰਤੇ ਜੰਗਲਾਂ ਦੇ ਉੱਤੇ ਜਿਹੜੇ ਖਣਿਜ ਪਦਾਰਥ ਨੇ ਉਹ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਕਰਾਉਣਾ ਤੇ ਆਦਿਵਾਸੀਆਂ ਨੂੰ ਉੱਥੋਂ ਪਜਾ ਦੇ ਜਦੋਂ ਇਹ ਗੱਲ ਸ਼ੁਰੂ ਹੋਈ ਹੈ ਉਦੋਂ ਭਰਾਵੋ ਤੁਹਾਡੇ ਯਾਦ ਬਣਾ ਜੇ ਗ੍ਰੀਨ ਹੈਂਡ ਅਪਰੇਸ਼ਨ ਹੋਣ ਤੋਂ ਬਾਅਦ ਭਾਵੇਂ ਮਨਮੋਹ ਦੀ ਸਰਕਾਰ ਸੀ ਉਦੋਂ ਸਾਨੂੰ ਕਿਹਾ ਸੀ ਕਿ ਗਵਾਡੀਆਂ ਦੇ ਰੇੜੇ ਚੱਕ ਲਿਜੀਆ ਇਹ ਰੱਖਦੇ ਇੱਥੇ ਖੜਨਾ ਨਹੀਂ ਇਹਨੇ ਪੰਜਾਬ ਚ ਵੀ ਆਉਣਾ ਹੈ ਇਹੋ ਆਟਾ ਜਿਹੜੀ ਰਾਜਸਾ ਦੀ ਆਕਾ ਹੈ ਇਹੋ ਆਟਾ ਜਿਹੜੀ ਮੁਨਾਫੇ ਦੀ ਆਕਾ ਹੈ ਇਹਨੇ ਪਬਲਿਕ ਸੈਕਟਰ ਨੂੰ ਵੀ ਛਕਣਾ ਇਹਨੇ ਡੱਗਿਆ ਵੀ ਛਕੜੀ ਇਹਨੇ ਹਵਾਈ ਅੱਡੇ ਵੀ ਛਕਣੇ ਇਹਨੇ ਸਿਹਤ ਸਭਾ ਦਾ ਵੀ ਛਕਣੀਆਂ ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ ਹੈ ਇਹਨੇ ਜਲ ਜੰਗਲ ਜ਼ਮੀਨਾਂ ਦੇ ਕਬਜ਼ਾ ਕਰਨਾ ਹੈ ਇਹ ਹਕੂਮਤ اس رات پائی ہوئی ہے اس کے یہ کہہ دینا کوئی بہت ہی ویڈیو کہ اتنے ایک لٹے یا دو لٹے یا چار لٹے نے یا چھ لٹے کوئی جات نہیں یہاں کا کوئی اسٹیٹ نہیں یہاں کا کوئی سوبہ نہیں یہاں کا کوئی دھرم نہیں ہوں یہ منورت ہے منافع کما منافع کرتا یہ لوگ کی کوئی جات نہیں ਇਸ ਕਰਕੇ ਭਰਾਵੋ ਇਹੀ ਜਦੋਂ ਗੱਲ ਉਤਰ ਪਈ ਹੈ ਜਦੋਂ ਵੀ ਕਦੇ ਲੋਕ ਖੜੇ ਹੋਏ ਨੇ ਜਦੋਂ ਵੀ ਕਦੇ ਲੋਕ ਉੱਠੇ ਨੇ ਉਦੋਂ ਕੋਈ ਆਵਾਜ਼ ਨੂੰ ਦੱਪਣ ਦੀ ਖਤਰਾ ਜਿਹੜੀ ਦੀ ਮਦਦ ਤੇ ਆਏ ਨੇ ਭਾਵੇਂ ਉਹ ਗੁੱਤੀ ਜੀ ਵੀ ਨੇ ਭਾਵੇਂ ਸਾਹਿਤਕਾਰ ਨੇ ਭਾਵੇਂ ਕੋਈ ਇਨਕਲਾਬੀ ਮੌਬਾਦੀ ਨੇ ਜਾਂ ਕੋਈ ਹੋਰ ਹੈ ਉਹਨਾਂ ਨੂੰ ਫਿਰ ਅਖਤਬਾਦੀ ਕਹੇ ਤੇ ਜੇਲ੍ਹਾਂ 'ਚ ਡੱਕ ਦਿੰਦੇ ਨੇ ਸ਼ਹਿਰੀ ਨਕਸ਼ੇ ਅਰਬਨ ਨਕਸ਼ੇ ਕਹਿੰਦੇ ਜੇ ਨਾ ਕਿਹਾ। ਸੋਡੇ ਜਾਤ ਹੁਣਾ ਸਾਥੀਓ ਜਿਨੇ ਤੁਸੀਂ ਬੈਠੇ ਹੋ। 10 ਦਸੰਬਰ 2020 ਵਾਲੇ ਦਿਨ ਆਪਾਂ ਦਿੱਲੀ ਦੇ ਵਿੱਚ ਜਿਹੜੇ ਕੁਤੀ ਜੀ ਵਿਰਤੀ ਦਿਹਾੜੀ ਵਾਲੇ ਦਿਨ ਆਪਾਂ ਨੇ ਉਹ ਦਿਵਸ ਬਣਾਇਆ। ਕਿਉਂਕਿ ਦਿੱਲੀ ਮੁर्चे ਦੇ ਵਿੱਚ ਜੀ ਭਾਜਪਾ ਦੇ মিডিਆ ਸਾਥੀ ਇਸ ਗੱਲ ਨੂੰ ਇਨਾ ਵਾਰਿਆ ਜਿਵੇਂ ਬਾਤ ਵੱਡਾ ਸੀ ਜੁਰਮ ਜੁਰਮ ਕਰਤਾ ਜਿਵੇਂ ਬਾਤ ਵੱਡਾ ਇੱਥੇ ਪਹਾੜ ਉੱਠ ਗਿਆ ਹੋਵੇ ਸਾਨੂੰ ਉਹ ਅਫਸੋਸ ਆਇਆ ਕਿ ਬਹੁਤ ਸਾਰੀਆਂ ਸਾਡੇ ਨਾਲ ਦੀਆਂ ਜੱਥੇਬੰਦੀਆਂ ਨੇ ਇਹ ਕਹਿੰਦਾ ਇਹ ਤਾਂ ਕਿਵੇਂ ਉਹਨਾਂ ਦਾ ਪ੍ਰੋਗਰਾਮ ਮਹਾਰਾਣੀ ਨਾਲ ਸੁਣਦਾ ਗਿਆ ਇਹ ਗੱਲਾਂ ਕਿ ਇਹ ਉਹਨਾਂ ਦਾ ਪ੍ਰੋਗਰਾਮ ਹੈ ਸਾਚੇ ਵਿੱਚ ਤੁਹਾਨੂੰ ਅੱਜ ਸਟੇਜ ਤੋਂ ਸਾਫ਼ ਕਰਨਾ ਚਾਹੁੰਦਾ ਕਿ ਇਹ ਸੰਯੁਕਤ ਮੋਰਚੇ ਦੀਆਂ ਜੱਥੇਬੰਦੀਆਂ ਬੁੱਧੀ ਜੀਵੀ ਜਿਹੜੇ ਦੇ ਦੋਸ਼ੇ ਬੁੱਧੀ ਜੀਵੀ ਜਿਹੜਾ ਚ ਬੰਦ ਨੇ ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਸੰਯੁਕਤ ਮੋਰਚੇ ਨੇ ਕਰਦੇ ਬੰਦੀਆਂ ਦੇ ਲਾਸ਼ ਦੇ ਵਿੱਚੋਂ ਪਈ ਹੋਈ ਮੰਜ਼ੀ ਜਿਹੜੀ ਤੋਂਮਰ ਦੇ ਨਾਲ ਵੈਹਸ਼ ਹੁੰਦੀ ਰਹੀ ਹੈ ਇਸ ਕਰਕੇ ਕਿਸੇ ਵੀ ਜ਼ਬਰ ਦੇ ਖਿਲਾਫ ਬੋਲਣਾ ਸੰਗਾਰਚ ਕਰਨਾ ਉਹਦਾ ਤੇ ਹੋ ਰਿਹਾ ਹੈ ਜਬਰ ਨੂੰ ਬੰਦ ਕਰਾਉਣ ਦੀ ਖਾਤਰ ਆਪਾਂ ਨੂੰ ਆਪਣੀ ਬਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ ਇਹ ਬਰਾਤ ਕਾਇਮ ਰੱਖੀ ਹੈ ਇਹ ਪੰਜਾਬ ਦੀ ਧਰਤੀ ਹੈ ਇਹ ਆਪਣੀ ਰਾਖੀ ਨਹੀਂ ਕਰਦੀ ਹੈ ਇਦਾਂ ਆਪਦੇ ਦੇ ਜਵਲ ਚੱਲਦੀ ਹੈ ਨਾ ਕਿਸੇ ਦੂਜੇ ਦੇ ਜਵਲ ਚੱਲਦੀ ਹੈ ਇਹ ਬਰਾਤ ਸਾਹਮਣੇ ਰੱਖੀ ਹੋਈ ਹੈ ਤੁਹਾਡੀ ਇਸ ਕਰਕੇ ਪੰਜਾਬ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਪੰਜਾਬ ਦੇ ਲੋਕ ਚਲੇ ਜਾਂਦੇ ਨੇ ਤਾਂ ਲੋਕ ਉਹਨਾਂ ਦੇ ਹੂਬਲ ਕਰਦੇ ਨੇ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਨੇਰੀ ਉਧਰੋਂ ਉੱਠੀ ਸੀ ਸਤਿਸ਼ਗੜ ਤੇ ਝਾਰਖੰਡ ਦੇ ਜਗਲਾਂ ਤੋਂ ਉਹ ਨੇਰੀ ਵਾਦੀ ਵਾਦੀ ਛੋੜੇ ਬੰਨਵਾ। ਉਹ ਵਾਦੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸਿਆ ਜਿਹੜੇ ਕਹਿੰਦੇ ਸੀ ਖਾਸ ਕਰਕੇ ਲੁਧਿਆਣਾ ਇਲਾਕੇ ਦੇ ਲੋਕ ਕਿ ਜਦ ਸੰਸਾਰ ਜਿਹੜੀ ਕੋਈ ਲੋੜ ਨਹੀਂ ਹੁੰਦੀ। ਉਹਨਾਂ ਦੇ ਕੋਲੇ ਜਿਹੜੀਆਂ ਮੈਂ ਜ਼ਮੀਨਾਂ ਸੀ ਸ਼ਹਿਰੀ ਜ਼ਮੀਨਾਂ ਜਿਨ੍ਹਾਂ ਦਾ ਕੀਮਤ ਬਹੁਤ ਜ਼ਿਆਦਾ ਸੀ। ਅੱਜ ਉਹਨਾਂ ਦੇ ਉੱਤੇ ਘੋੜਾ ਬੈਠਾ। ਰਾਜ ਨੇ ਘੋੜਾ ਫੇਰਤਾ ਕਿ ਆ ਸੋਡੀ ਲੈਡ ਕੋਲਿੰਗ ਪੌਲਿਸ ਦੇ ਡਰਾਗੀ ਉਹ ਇਹ ਅੱਗ ਜਿਹੜੀ ਝਾੜਖੰਡ 'ਚ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਕਿਸੇ ਵੀ ਜਗ੍ਹਾ ਤੇ ਜਿੱਥੇ ਕਿਸਾਨਾਂ ਦਾ ਜ਼ਬਰ ਹੁੰਦਾ ਹੈ ਜਿੱਥੇ ਕਿਸਾਨਾਂ 'ਤੇ ਧੱਕਾ ਹੁੰਦਾ ਹੈ ਅਸੀਂ ਉਹਨਾਂ ਦੇ ਪੱਖ 'ਚ ਜੱਟ ਵੀ ਬਾਜ਼ ਬਲੰਦ ਕਰਾਂਗੇ ਇਹ ਸਾਡਾ ਜ਼ਮੂਰੀ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ ਕਿਉਂਕਿ ਸਰਕਾਰ ਨਾਲ ਸਾਡੀ ਦੇਮੇਚੀ ਟੱਕਰ ਹੈ ਇਸ ਦੇਮੇਚੀ ਟੱਕਰ ਦੇ ਵਿੱਚ ਸਾਰਿਆਂ ਹਿੱਸੇ ਜਿਹੜੇ ਹਕੂਮਤਾਂ ਦੇ ਖਿਲਾਫ ਸੰਘਰਸ਼ ਕਰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਲੜਨ ਦੀ ਲੋੜ ਹੈ ਇਹਦੇ ਵਿੱਚ ਹੀ ਸਾਡੀ ਜਿੱਤ ਹੈ ਇਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ ਜੈ ਸੰਘਰਸ਼ ਜੈ ਜਨਰਨ ਨਾਲ